ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਰਸੀ ਅਤੇ ਪਲੱਸ ਐਚਐਫ ਗੱਬਣਾ ਤੇ ਤਾਜ਼ੀਆਂ ਸੂਈਆਂ ਹੋਈਆਂ ਚੰਗੇ ਦੁੱਧ ਵਾਲੀਆਂ, ਲਗਭਗ 45 ਕਿਲੋ ਤੱਕ ਦਾ ਇਹਨਾਂ ਦਾ ਪੀਕ ਲੈਵਲ ਰਹੂਗਾ। ਉਸ ਲੈਵਲ ਦੀਆਂ ਵੱਡੀਆਂ ਵਹਿੜਾਂ ਫਾਰਮ ਵਾਲੀਆਂ, ਕਿਹੜੇ ਸੀਮਨ ਦੀ ਆਪ ਆ, ਕਿਹੜਾ ਲੱਗਿਆ ਵਾ, ਕਿੱਥੋਂ ਆਈ ਹੈ, ਕਿੱਧਰ ਨੂੰ ਗਈ ਹੈ, ਕੀ ਗੱਲਬਾਤ ਆ, ਸਾਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਦੇਵਾਂਗੇ। ਚੰਗੀਆਂ ਵੱਡੀਆਂ ਜਿੰਦ ਜਾਨ ਵਾਲੀਆਂ ਵਹਿੜਾਂ ਆਪਾਂ ਤੁਹਾਨੂੰ ਦਿਖਾਉਂਦੇ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਬਾਕੀ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆ। ਚਾਰ ਤਾਂ ਖੜੀਆਂ ਵੀਰ ਕੋਲ ਜਰਸੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ 97796 ਜੀ 21161 ਜੀ।
97796 21161।
ਹਾਂਜੀ।
ਤੇ ਅੱਜ ਆਪਾਂ ਦਿਖਾਵਾਂਗੇ ਵੀਰੇ ਲਗਭਗ 12 13 ਗਾਂ ਆਪਣੇ ਕੋਲ, ਹਨਾ?
ਹਾਂਜੀ ਹਾਂ, ਆਪਾਂ ਮੰਨ ਕੇ ਚਲੋ ਚਾਰ ਜਰਸੀਆਂ ਨੇ ਜੀ, ਐਚਐਫ ਆਪਾਂ 6 ਵੈੜਾਂ ਦਿਖਾਵਾਂਗੇ, ਊਂ ਆਪਣੇ ਕੋਲ 10 ਵੈੜਾਂ ਹੈਗੀਆਂ ਜੀ ਐਚਐਫ।
ਜੀ, 97796 21161, ਹਨਾ?
ਹਾਂ।
ਹਾਂਜੀ ਵੀਰੇ, ਪਹਿਲਾ ਨੰਬਰ ਤੇ ਆਪਾਂ ਜਰਸੀ ਵੱਛੀ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਹੈ ਜੀ?
ਪਲੂਣ ਵੱਛੀ ਸੂੰਦੀ ਹੈ ਜੀ ਇਹ, ਮੰਨ ਕੇ ਚਲੋ ਦੋ ਦਾ ਇੱਕ ਦੰਦ ਚੱਕ ਲਿਆ ਨੇ ਜੀ।
ਅੱਛਾ, ਪਲੂਣ ਪਹਿਲਾ ਸੂਆ, ਮੂੰਹੋਂ ਦੋ ਕੇ ਦੰਦ ਸੇ ਚੱਕਦੀ ਪਈ ਆ, ਹਨਾ?
15 ਦਿਨ ਬਾਕੀ ਪਏ ਜੀ ਇਹਦੇ ਹਜੇ।
ਠੀਕ ਹੈ, 15 ਦਿਨ ਸੂਣ ਚ ਬਾਕੀ।
ਹਾਂਜੀ ਹਾਂ।
ਕੀ ਦੁੱਧ ਰਹੂ ਇਸ ਬਾਰੇ ਦਾ?
ਦੁੱਧ ਮੰਨ ਕੇ ਚਲੋ ਦੇ ਦੂ ਜੀ ਪਲੂਣ 18 ਤੋਂ 20 ਕਿਲੋ ਦੀ ਲਾ।
ਅੱਛਾ, ਪਲੂਣ ਕਹਿਣ ਦਾ ਭਾਵ ਚੰਗੀ ਕੇਅਰ ਵਾਲਾ ਬੰਦਾ ਹੋਇਆ 20 ਲੀਟਰ, 18 ਕਿਲੋ ਮੰਨ ਕੇ ਬੰਦਾ ਪਰਚੇਸ ਕਰ ਲੇ। ਬੋਦੀ ਵਗੈਰਾ ਵੈੜ ਦੀ ਚੰਗੀ ਆ। ਤੇ ਸੀਮਨ ਡਿਟੇਲ ਮਿਲੂ ਕਿ ਨਹੀਂ ਮਿਲੂ ਇਹਦੀ?
ਨਹੀਂ, ਸੀਮਨ ਦਾ ਆਪਾਂ ਇਹਦਾ ਨਹੀਂ ਕੋਈ ਐਡਾ ਮੰਨ ਕੇ ਚਲੋ ਵੇਰਵਾ ਲਿਆ ਜੀ, ਐਵੇਂ ਕਹਿ ਕੇ ਦੇ ਦਈਏ ਕਿਸੇ ਨੂੰ ਵੀ ਫਲਾਣੇ ਦੀ ਆ, ਫਲਾਣੇ ਦੀ ਆ, ਉਹਦਾ ਕੋਈ ਹੱਲ ਨਹੀਂ।
ਇਹਦਾ ਬਾਈ ਜੀ ਰੇਟ ਕੀ ਆ ਗਿਆ?
ਰੇਟ ਆਪਾਂ ਫੋਨ ਤੇ ਕਰਾਂਗੇ ਜੀ।
ਜੈਨੂਅਨ ਹੋਣਗੇ?
ਮੰਨ ਕੇ ਹਾਂ, ਹੋਣਗੇ ਜਾਇਜ਼ ਜੀ।
ਅੱਛਾ, ਚੀਜ਼ ਦੇ ਅਕੋਰਡਿੰਗ ਰੇਟ ਹੋਊਗਾ, ਹਨਾ? ਸੋ ਵੀਰੋ, ਕੱਦ ਕਾਠ ਵਗੈਰਾ ਤੁਸੀਂ ਜਾਨ ਵਗੈਰਾ ਦੇਖ ਸਕਦੇ ਹੋ। 20 ਕਿਲੋ ਦੁੱਧ ਪਾਉਣ ਵਾਲੀ ਪਲੂਣ ਜਰਸੀ, ਪਹਿਲਾ ਸੂਆ ਸੂਰੀ ਆ। ਖੀਰੀ ਮੰਨ ਲਿਓ ਕੋਈ ਦੋਂਦੀ ਮੰਨ ਲਿਆ, ਇੱਕ ਦੰਦ ਹਜੇ ਇਹਨੇ ਵੱਛੀ ਨੇ ਤੋੜਿਆ, ਸੂਣ ਚ ਹਫਤਾ ਕੱਢਦੀ ਆ, ਹਨਾ?
ਹਾਂਜੀ ਹਾਂ।
ਅੱਗੇ ਆ ਗਈ ਬਾਈ ਜੀ 2 ਨੰਬਰ।
2 ਨੰਬਰ ਵਾਲੀ ਵੈੜ ਦੀ ਵੀ 15 ਦਿਨ ਬਾਕੀ ਪਏ ਜੀ, ਦੂਜਾ ਸੂਆ ਸੂ ਰਹੀ ਹੈ ਜੀ ਇਹ।
ਅੱਛਾ, ਦੂਜਾ ਸੂਆ ਸੂਰੀ ਆ, ਸੂਣ ਚ 15 ਦਿਨ ਬਾਕੀ।
ਹਾਂ, ਲੇਵੇ ਦੀ ਸਟਾਰਟਿੰਗ ਸਟੂਟਿੰਗ ਚੰਗੀ ਹੈ ਜੀ, ਮੰਨ ਕੇ ਚੱਲੋ ਦੇਖੋ ਸੂ ਕੋਲੋਂ ਲੇਵਾ ਸਟਾਰਟ ਪੱਟਣਾ ਸ਼ੁਰੂ ਕਰਿਆ ਵੈੜ ਨੇ।
ਜੀ, ਕੀ ਦੁੱਧ ਪਾ ਦੂ ਅੰਦਾਜ਼ਾ ਜਾ?
ਦੁੱਧ 20 ਪਲੱਸ ਦੇ ਦੂ ਜੀ, 20 ਕਿਲੋ ਪਹਿਲਾਂ ਦਾ ਦਿੱਤਾ ਜੀ ਮਾਲਕ ਕਹਿੰਦੇ।
ਅੱਛਾ, 20 ਕਿਲੋ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲੇ। ਬਾਕੀ ਕੱਦ ਕਾਠ ਜਿੰਦ ਜਾਨ ਚ ਬਹੁਤ ਆ, ਹਨਾ?
ਚੰਗੀ ਹੈ ਜੀ, ਮੰਨ ਕੇ ਚੱਲੋ ਵਧੀਆ ਜੀ।
ਤੇ ਅੱਗੇ ਬਾਈ ਜੀ 3 ਨੰਬਰ ਵੈੜ ਦੇਖ ਰਹੇ ਆ, ਸੂਈ ਵੀ ਆਪਾਂ, ਹਨਾ?
ਸੂਈ ਹੋਈ ਹੈ ਜੀ, ਇਹਨੂੰ ਚੌਥਾ ਕਿ ਦਿਨ ਸੂਈ ਹੈ ਜੀ, 15 ਕਿਲੋ ਬੋਲੇ ਤੋਂ ਹੁਣ ਸਟਾਰਟ ਹੋਈ ਹੈ ਜੀ ਇਹ।
ਬੱਚਾ ਕੀ ਆ ਗਿਆ?
ਅਗਰ ਵੱਛੀ ਦਿੱਤੀ ਹੈ ਜੀ, ਬਹੁਤ ਚੰਗੇ ਵਧੀਆ ਰਿਕਾਰਡ ਦੀ ਵੱਛੀ ਹੈ ਜੀ। ਆਪ ਵੀ ਇਹ ਮੰਨ ਕੇ ਚਲੋ ਚੌਕ ਦਾ ਦੰਦ ਚੱਕ ਲਿਆ ਜੀ ਇਹਨੇ। ਅੱਛਾ। ਕੰਪਲੀਟ ਹੋ ਗਈ।
ਹੁਣ ਦੂਜਾ ਸੂਆ ਸੂਈ ਆ।
ਹਾਂਜੀ ਹਾਂ।
ਦੁੱਧ 15 ਕਿਲੋ ਹਾਜ਼ਰ ਆ।
ਦੁੱਧ ਹਾਜ਼ਰ ਹੈ ਜੀ ਹਾਂ, ਚੌਥਾ ਦਿਨ ਆ ਜੀ, ਬੋਲੋਂ ਖਾਲੀ ਹੁੰਦੀ ਦਾ ਹਾਜ਼ਰ ਹੈ ਜੀ।
ਅੰਦਾਜ਼ਾ ਹੇਸ਼ ਕਿੰਨਾ ਕੁ ਦੇ ਦੂਗੀ?
24 25 ਕਿਲੋ ਦੁੱਧ ਦੇਣ ਦੀ ਉਮੀਦ ਹੈ ਜੀ।
ਅੱਛਾ, 12 ਕਿਲੋ ਦੁੱਧ ਪਰ ਟਾਈਮ ਦਾ। ਸੋ ਵੀਰੋ, 12 ਕਿਲੋ ਦੁੱਧ ਪਰ ਟਾਈਮ ਦਾ, 24 25 ਕਿਲੋ ਦੁੱਧ ਆਰਾਮ ਨਾਲ ਪਾ ਦੇਣਾ। ਮਗਰ ਵੱਛੀ ਹੈਗੀ। ਤੇ ਬਾਕੀ ਜਾਤ ਬਰੀਡ ਦੇਖੋ ਜਮਾ ਐਨ ਵੱਛੀ ਨਵਾਂ ਹਣ ਘੋੜੀ ਜਿਹਨੂੰ ਕਬੂਤਰ ਵਰਗੀ ਕਹਿ ਦਿੰਦੇ ਆਪਾਂ ਵੈੜ, ਉਹ ਸਿਸਟਮ ਆ ਦੇਖੋ ਜਮਾ, ਕਿਆ ਬਾਤਾਂ।
ਸੋ ਫੇਸ ਕੁਆਲਿਟੀ ਦੇਖੋ ਜੀ, ਬਹੁਤ ਨਜਾਇਜ਼ ਚੰਗੀ ਵੱਛੀ ਹੈ ਜੀ।
ਸੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਜਾਤ ਪਾਤ ਵੱਛੀ ਦੀ ਚੰਗੀ ਹੈਗੀ, ਕੰਨ ਵਗੈਰਾ ਸੋਹਣੇ ਸਾਫ ਸੁਥਰੇ। ਕਹਿਣ ਦਾ ਬਾ ਕਿਸੇ ਪਾਸਿਓਂ ਕੋਈ ਮਾਈਨਸ ਪੁਆਇੰਟ ਦਾ ਵੈੜ ਦੇ ਵਿੱਚ ਹੈ ਹੀ ਨਹੀਂਗਾ। ਦੂਜਾ ਸੂਆ, ਤਾਜੀ ਸੂਈ ਸਵਾਈ। ਸੋ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਚਾਹੇ ਮਸ਼ੀਨੀ ਚਵਾਈ ਕਰੋ ਚਾਹੇ ਹੱਥੀਂ, ਦੋਨੇ ਅਕੋਰਡਿੰਗ ਦਾ ਵੈੜ ਦੇ ਥਣ ਆ। ਬਾਕੀ ਮਗਰ ਵੱਛੀ ਸੂਈ ਸਵਾਈ ਜਮਾ, ਹਨਾ?
ਅੱਗੇ ਆ ਗਈ ਬਾਈ ਜੀ 4 ਨੰਬਰ।
4 ਨੰਬਰ ਵਾਲੀ ਵੈੜ ਜੀ, ਮੰਨ ਕੇ ਚਲੋ ਇਹਦੇ 7-8 ਦਿਨ ਬਾਕੀ ਪਏ ਆ। 22 ਕਿਲੋ ਦੁੱਧ ਪਹਿਲਣ ਦਾ ਦਿੱਤਾ ਹੋਇਆ ਜੀ।
ਅੱਛਾ, 22 ਕਿਲੋ ਤੋਂ ਪਲੂਣ ਦਾ ਦਿੱਤਾ ਹੋਇਆ।
ਹਾਂਜੀ ਹਾਂ।
ਅੱਜ 8 ਦਿਨ ਬਾਕੀ ਆ।
ਹਾਂ, ਬਰੀਡ ਬਰੂਡ ਚ ਚੰਗੀ ਆ ਜੀ, ਉੱਪਰੋਂ ਢੂਈ ਢਾਈ ਦੀ, ਮੂੰਹ ਬਾਹ ਦੀ ਜੀ ਬਹੁਤ, ਚਾਹੇ ਮੰਨ ਕੇ ਚਲੋ ਪਾਣੀ ਪੂਣੀ ਸੋਹਣਾ ਡਿੱਗਦਾ ਜੀ।
ਜੀ, ਕਿੰਨਾ ਦੁੱਧ ਪਾ ਦੂਗੀ ਇਸ ਵਾਰ?
ਬਸ 20 ਕਿਲੋ ਤੋਂ ਪਲੱਸ ਮੰਨ ਕੇ ਦੁੱਧ ਲੈ ਲਈ।
ਤੇ ਬਾਕੀ ਨਾੜਾਂ ਨੂੜਾਂ ਬੜੇ ਜਾਵਾ।
ਚੰਗੀ ਤੋਰ ਜੀ, ਪਲਾਈਆਂ ਪਲੂਈਆਂ ਬਹੁਤ ਹੈ ਜੀ ਇਹਦੇ ਲੇਵੇ ਦੇ ਵਿੱਚ।
ਸੋ ਵੀਰੋ, ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਨਾੜਾ ਨੂੜਾ।
8 ਦਿਨਾਂ ਨੂੰ ਪਛਾਣੀ ਨਹੀਂ ਜਾਣੀ ਜੀ, ਗਾਂ ਨੇ ਇੰਨਾ ਕੁੱਤਰਨਾ।
ਸੋ ਅੱਠਾਂ ਨੂੰ ਇੰਨਾ ਮੈਨੂੰ ਪਤਾ ਵੀ ਇੱਥੇ ਖੜੇ ਕਿੱਥੇ ਮਰਜ਼ੀ ਖੜੇ, ਇਹ ਜਿਹੜੇ ਰੇਟ 'ਤੇ ਅੱਜ ਵਿਕੂਗੀ ਉਦੋਂ 15,000 ਪਲੱਸ ਹੋਊ ਉਹਦੇ ਰੇਟ ਇਹਦਾ।
ਝੋਲਾਂ ਝਾਲਾਂ ਹੀ ਬਹੁਤ ਨੇ ਜੀ ਲੇਵੇ ਤੇ, ਦੇਖੋ ਕਿੱਥੋਂ ਸੂ ਤੋਂ ਸਟਾਰਟ ਹੁੰਦਾ ਜੀ ਲੇਵਾ।
ਬਾਕੀ ਫਿਟਨੈਸ ਲੇਵੇ ਦੀ ਹਨਾ, ਸੋਹਣੀ ਸਾਫ ਸੁਥਰੀ ਜਾਨ ਪ੍ਰਾਣ ਵਾਲੀ। ਸੋ ਹਵਾਨੇ ਤੇ ਨਾੜਾ ਵਗੈਰਾ ਦੇਖੋ, ਕਿਆ ਬਾਤ ਹੈ। ਕਹਿੰਦਾ ਵਾ ਕੋਈ ਮਾਈਨਸ ਪੁਆਇੰਟ ਦਾ ਬੈਡ ਦੇ ਵਿੱਚ ਹੈ ਹੀ ਨਹੀਂਗਾ। ਚੰਗੀ ਜਾਤ ਪਰਾਲ ਦੇ ਵਿੱਚ ਆ ਗਈ ਤੇ ਦੂਜਾ ਸੂਆ ਸੂਰੀ ਹੈ, ਹਫਤਾ ਖੰਡ ਦਾ ਸੂਣ ਚ ਰਹਿ ਗਿਆ ਬਾਕੀ। ਤੇ ਅੱਗੇ ਆ ਗਈ ਬਾਈ ਜੀ 4 ਨੰਬਰ ਤੇ ਐਚਐਫ।
ਦੂਸਰਾ ਸੂਆ ਜੀ, ਓਰੀਜਨਲ 6 ਦੰਦ ਹੈ ਜੀ ਮੂੰਹੋਂ ਇਹ।
ਅੱਛਾ, ਮੂੰਹੋਂ 6 ਦੰਦ, ਦੂਜਾ ਸੂਆ।
ਪਹਿਲਾਂ ਦਾ ਇਹਦਾ 28 ਕਿਲੋ ਦੁੱਧ ਦਿੱਤਾ ਜੀ।
ਅੱਛਾ, ਪਲੂਣ ਨੇ ਪਾਇਆ 28 ਕਿਲੋ ਦਾ।
ਹਾਂ, ਸੀਮਨ ਬਹੁਤ ਵਧੀਆ ਲੱਗਿਆ ਬਾਈ ਜੀ। ਅੱਗੇ ਇਹਦਾ ਆਪਦਾ ਨਹੀਂ ਆਪਣੇ ਕੋਲੇ ਰਿਕਾਰਡ ਮਿਲ ਦਿੱਤਾ ਜੀ ਮਾਲਕਾਂ ਨੇ।
ਅੱਛਾ, ਕਹਿੰਦਾ ਬਾਬਾ ਐਤਕੀ 30 ਤੋਂ ਪਾਰ ਵਾਲੀ ਹੈਗੀ ਆ।
30 ਕਿਲੋ ਖਰਾ ਦੁੱਧ ਦੇ ਜੀ, ਜਦੋਂ ਤੁਰਦੀ ਦੱਸੂਗੀ। ਲੇਵਾ ਦੇਖੋ ਕਿਹੋ ਜਿਹਾ ਪਾੜਨਾ, ਫੁੱਟ ਚੌੜਾ ਲੇਵਾ ਕਰੂ ਜੀ ਇਹ।
ਅੱਛਾ, ਹਜੇ ਇਹਦੇ 8 ਦਿਨ ਸੂਣ ਚ ਬਾਕੀ ਪਿਆ ਹਨਾ।
ਹਾਂ, ਲੇਵਾ ਦੇਖੋ ਕਿਵੇਂ ਝੋਲਾ ਝਾਲਾਂ ਵਾਲਾ ਜੀ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਤੇ ਫਿਟਨੈਸ ਸੂ ਵਗੈਰਾ ਹਵਾਨਾ ਵਗੈਰਾ ਪੂਰਾ ਗੁਲਾਬੀ ਗੁਲਾਬੀ ਜਮਾ।
ਹਾਂਜੀ ਹਾਂ।
ਤੇ ਕਹਿੰਦਾ ਬਾ ਚੰਗੀ ਜਾਤ ਪਾਤ ਦੇ ਵਿੱਚ ਪੈਂਦੀ ਆ ਤੇ ਸੂਣ ਚ 8 ਦਿਨ ਬਾਕੀ। ਦੁੱਧ ਦੀ ਗੱਲ ਕਰੀਏ ਆਪਾਂ 30 ਤੋਂ ਪਲੱਸ ਵਾਲੀ ਹਨਾ।
30 ਕਿਲੋ ਖਰਾ ਦੁੱਧ ਦਿਓ ਜੀ ਵੱਛੀ।
ਸੋ ਬਾਕੀ ਨਵਾਂ ਹਾਣਾ ਯਾਰ, ਆਹ ਦੇਖੋ ਕੰਨ ਜਾਤ ਵਗੈਰਾ ਸੋਹਣੀ ਸਾਫ ਸੁਥਰੀ। ਸੋ ਤੋਰਾ ਵਗੈਰਾ ਬਿਲਕੁਲ ਨਵੇਂ ਹਾਣ ਦੇ ਵਿੱਚ ਆ, ਦੂਜਾ ਸੂਆ। ਕਹਿੰਦਾ ਬਾ ਜਿਹਦੇ ਘਰੇ ਚੱਲੇਗੀ 10 ਸੂਏ ਖਿੱਚਣ ਵਾਲੀ ਵਹਿੜ ਆ। ਇਸ ਲੈਵਲ ਦੇ ਆਪਾਂ ਤੁਹਾਨੂੰ ਵਹਿੜ ਦਿਖਾ ਦੇ। ਅੱਗੇ ਆ ਗਈ ਨਾਲ ਦੂਜੇ ਨੰਬਰ ਵਾਲੀ ਜੀ।
ਇਹ ਵੀ ਦੂਸਰਾ ਸੂਆ ਵੱਛੀ ਸੂ ਰਹੀ ਹੈ ਜੀ।
ਜੀ।
ਪਲੂਣ ਦਾ 27 28 ਕਿਲੋ ਦੁੱਧ ਹੀ ਇਹਦਾ ਦਿੱਤਾ ਜੀ, ਇਸ ਵਾਰ 30 ਕਿਲੋ ਦੁੱਧ ਵੀ ਦੇਣ ਦੀ ਉਮੀਦ ਹੈ ਜੀ।
ਅੱਛਾ, ਇਸ ਵਾਰ ਆਪਾਂ ਨੂੰ ਇਹਦੇ ਤੋਂ 30 ਤੋਂ ਪਲੱਸ ਦੀ ਉਮੀਦ ਆ।
ਚੰਗਾ ਪਿਆ। ਹਾਂਜੀ ਹਾਂ।
ਤੇ ਨੈਟ ਕਿੰਨੇ ਦਿਨ ਕੱਢਦੀ ਆ?
ਇਹਦੇ ਵੀ 8 ਦਿਨ ਬਾਕੀ ਪਏ ਆ ਜੀ।
ਅੱਛਾ, ਸੂਆ ਦੂਜਾ ਸੂਰੀ ਹੁਣ।
ਦੂਜਾ ਸੂਆ ਜੀ।
ਸੋ ਦੂਜਾ ਸੂਆ, 30 ਕਿਲੋ ਤੋਂ ਪਲੱਸ ਦੀ ਇਹਦੀ ਹੈਗੀ ਆਪਾਂ ਨੂੰ ਉਮੀਦ ਆ ਦੁੱਧ ਪਾਉਣ ਦੀ।
ਹਾਈਟ ਵਾਲੀ ਹੈ ਜੀ, ਕੋਈ ਛੋਟੀ ਮੰਨ ਕੇ ਨਾ ਆਵੇ ਬੰਦਾ।
ਸੋ ਵੀਰੋ, ਸ਼ਾਈਨਿੰਗ ਸੂਨਿੰਗ ਦੇਖੋ ਯਾਰ ਬੈਠ ਦੀ, ਕਿਆ ਬਾਤਾਂ। ਕਹਿੰਦਾ ਵਾ ਅੱਜ ਦੇ ਟਾਈਮ ਦੀ ਜਮਾ ਕੋਈ ਨਹੀਂ ਆ। ਸੂਆ ਸੂਰਿਆ ਦੂਜਾ, ਬਿਲਕੁਲ ਨਵਾਂ ਹਾਣ ਜਮਾ। ਸੋ ਆਸਤਰ ਦਾ ਬੱਚਾ ਜਿਹਨੂੰ ਕਹਿ ਦਿੰਦੇ ਆ, ਬਿਲਕੁਲ ਮਗਰੋਂ ਲੈ ਕੇ ਰੀਲ ਦੀ ਹੱਡੀ ਆ ਸਿਰ ਤੱਕ ਸਿੱਧੀ ਜਾਂਦੀ ਆ ਜਮਾ।
ਲੱਤਾਂ ਤੋਂ ਲੈ ਕੇ ਜੀ, ਮੰਨ ਕੇ ਚੱਲੋ ਢੂਹੀ ਤੋਂ ਲੈ ਕੇ ਬਹੁਤ ਸਿੱਧੀ ਹੈ ਜੀ ਬੱਚੀ।
ਬਾਕੀ ਜਾਨ ਦੇ ਵਿੱਚ ਆ ਗਈ ਪਲੀ
ਖੁੱਲੀਆਂ ਫਿਰਦੀਆਂ ਆਈਆਂ ਨੇ ਜੀ, ਮੂਹਰੀ ਦੀ ਤਕਲੀਫ ਮੰਨਨੀਆਂ ਨੇ ਥੋੜੀਆਂ ਜੀ।
ਤੇ ਅੱਗੇ ਜਿਹੜੀ ਨਾਲ ਵੀਰੇ ਬੈੜ ਆ ਗਈ ਇਹਦੇ?
ਇਹ ਵੈੜ ਦੇ 8 ਦਿਨ ਬਾਕੀ ਪਿਆ ਜੀ ਇਹ।
ਜੀ।
ਮੰਨ ਕੇ ਚੱਲੋ ਦੁੱਧ ਦਿੱਤਾ ਹੋਇਆ ਇਹਦਾ 30 ਕਿਲੋ ਪਹਿਲਣ ਦਾ ਜੀ।
ਵਾਹ ਜੀ ਵਾਹ।
ਵਜਨ ਵਜੂਦ ਜੀ ਇਹਦੇ ਵਿੱਚ ਵਧੀਆ, ਮੱਝ ਜਿੰਨਾ ਵਜਨ ਆ ਜੀ, ਇੱਕ ਮੱਝ ਜਿੰਨਾ ਇਹਦੇ ਚ।
ਜਮਾ ਮਜ਼ਾ ਜਿੰਨਾ ਬਾਡੀ weight ਆ। ਤੇ ਦੁੱਧ ਐਤਕੀ ਮੰਨ ਕੇ ਚੱਲੀਏ ਆਪਾਂ?
30 ਕਿਲੋ ਤੋਂ ਪਾਰ ਦੁੱਧ ਦਿਓ ਜੀ ਬੜੇ ਆਰਾਮਦਾਰੀ ਦੇ ਨਾਲ।
30 ਕਿਲੋ ਤੋਂ ਪਾਰ ਵਾਲੀ ਵਹਿੜ ਐਤਕੀ ਹੈਗੀ ਆ ਹਨਾ।
ਤੁਰਦੀ ਐ ਜੱਚਦੀ ਆ ਜੀ, ਮੜਕ ਨਾਲ ਤੁਰਦੀ ਆ ਇਹ, ਕੋਈ ਆਈ ਨਹੀਂ ਹੈਗਾ ਵੀ ਵੀ ਉਹੀ ਆ ਵੈੜ।
ਸੋ ਵੀਰੋ, ਵੱਡੀ ਬੁੱਢੀ ਪਲੀ ਪੁਲੀ ਬਹੁਤ ਆ ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ ਥੱਲੇ ਜਮਾ।
ਥੱਲੇ ਮੁੱਠੀ ਵਾਲਾ ਵੀ ਕੱਢਣਾ ਜੀ, ਜੇ ਕੋਈ ਵੀਰ ਮਸ਼ੀਨ ਵਾਲਾ ਤਾਂ ਮਸ਼ੀਨ ਵਾਲਾ ਵੀ ਲਿਜਾ ਸਕਦਾ, ਪਰ ਆਪਾਂ ਹੱਥੀ ਚਵਾਈ ਤੋਂ ਲਈ ਹੈ ਜੀ।
ਅੱਛਾ, ਕਹਿਣ ਦਾ ਬਾ ਡੂਣਾ ਮਖਿਆਲੀ ਲਾਊਗੀ ਜਿੱਦੇ ਸੂਣ ਵਾਲੀ ਹੋਏ।
ਨਹੀਂ ਜੀ, ਇਹ ਮੰਨ ਕੇ ਚਲੋ ਬੈਠਾ ਨਹੀਂ ਜਾਣਾ ਜਿੱਦੇ ਤਿਆਰੀ ਤੇ ਆਈ ਜੀ।
ਸੋ ਕਿਆ ਬਾਤ ਆ, ਫੁੱਲ ਵਜਨ ਵਜੂਦ ਵਾਲੀ ਵਹਿੜ ਆ ਹਨਾ।
ਵੇਟ ਵਾਲੀ ਹੈ ਜੀ, ਫੁੱਲ ਹਾਈਟ ਵਾਲੀ ਹੈ।
ਤੇ ਅੱਗੇ ਵੀਰੇ ਇਧਰ ਪਹਿਲੇ ਨੰਬਰ ਤੇ ਆਪਾਂ ਸੂਈ ਵੀ ਬੈੜ ਦੇਖ ਰਹੇ ਆ।
ਹਾਂਜੀ, ਮੰਨ ਕੇ ਚਲੋ ਇਹ ਤਿੰਨੇ ਵੈੜਾਂ ਅੱਜ ਆਪਣੇ ਕੋਲੇ ਸਵੇਰੀ ਇਹਨਾਂ ਦੀ ਮੰਨ ਕੇ ਸੂਈਆਂ ਨੇ ਜੀ ਇਹ ਵੈੜਾਂ।
ਅੱਛਾ, ਇਕੱਠੇ ਸੂਈਆਂ ਸਾਰੀਆਂ?
ਇਕੱਠੀਆਂ ਸੂਈਆਂ, ਰਾਤ ਹੀ ਸੂਈਆਂ। ਰਾਤ ਪਹਿਲਾਂ ਵੱਡੀ ਵੈੜ ਸੂਈ ਸੀ, ਫਿਰ ਆਹ ਸੂਈਆਂ
ਸੀ। ਤੇ ਬੱਚੇ ਕਿਆ ਮਗਰ ਬੱਚੇ?
ਇਹ ਜਿਹੜੀ ਆਪਾਂ ਦਿਖਾ ਰਹੇ ਹਾਂ, ਇਹਦੇ ਮਗਰ ਬੱਚਾ ਹੈ ਜੀ।
ਅੱਛਾ।
ਤੇ ਮੰਨ ਕੇ ਚਲੋ ਆਪ ਵੀ ਬਹੁਤ ਚੰਗੀ ਸੀਮਨ ਦੀ ਹੈ ਜੀ।
ਅੱਛਾ, ਡੱਡੇ
ਚੰਗੀ ਲੱਗੇ ਸੀ, ਚਲੋ ਮੇਲ ਕਾਫ ਆ ਗਿਆ, ਕੋਈ ਗੱਲ ਨਹੀਂ ਤੇ ਮੰਨ ਕੇ ਚਲੋ 30 ਕਿਲੋ ਦੁੱਧ ਬੜੇ ਖਰਾ ਦੇ ਦੂ ਜੀ।
ਜੀ।
ਇਹਦਾ ਲੇਵੇ ਦੀ ਕੰਪੈਕਟ ਤੇ ਲੇਵੇ ਦੀ ਸਟਾਰਟਿੰਗ ਦੇਖੋ ਜੀ ਕਿੱਥੋਂ ਸ਼ੁਰੂ ਹੁੰਦੀ ਹੈ।
ਸੋ ਗੁਲਾਬੀ ਗੁਲਾਬੀ ਹਵਾਨਾ, 30 ਕਿਲੋ ਦਾ ਆਰਾਮ ਨਾਲ ਪਾ ਦੇਣਾ ਨੇ।
ਖਰਾ ਦੁੱਧ 30 ਕਿਲੋ ਦਿਓ ਜੀ।
ਤੇ ਬਾਕੀ ਚਾਰ ਜਰੂ ਖੜੀ ਗਾਲਾਂ ਕਰਦੀ ਪਈ ਆ, ਹਨਾ?
ਹਾਂ, ਜੇਰ ਜੂਰ ਦੀ ਕੰਪਲੀਟ ਹੈ ਜੀ ਵੀਡੀਓ।
ਸੋ ਵੀਰੋ, ਕੱਦ ਕਾਠ ਤੋਰਾ ਵਗੈਰਾ ਦੇਖੋ ਬੈਠ ਦਾ, ਕਿਆ ਬਾਤ ਆ, ਸੋਹਣੀ ਸਾਫ ਸੁਥਰੀ ਚੰਗੇ ਬਾਡੀ ਵੇਟ ਦੇ ਵਿੱਚ ਆ। ਲਿੱਸੀ
ਅੱਗੇ ਪਿੱਛੇ ਦਾ ਹਵਾਨਾ ਜੀ, ਮੂਹਰੇ ਵੀ ਓਨੀ ਦੀਂਦਾ, ਪਿੱਛੇ ਵੀ ਓਨੀ ਦੀਂਦਾ ਜੀ।
ਅੱਛਾ, ਕਹਿੰਦਾ ਬਾ ਕੋਈ ਮਿਹਨਤ ਪੁਆਇੰਟ ਤਾਂ ਇਹਦੇ ਵਿੱਚ ਹੈ ਹੀ ਨਹੀਂ, ਹਨਾ?
ਮੰਨ ਕੇ ਚਲੋ ਬਹੁਤ ਕਿਰਪਾ ਕਰੀ ਹੈ ਜੀ ਮਾਲਕ ਨੇ ਇਹਦੇ ਉੱਪਰ, ਬਸ ਇਹਨੂੰ ਉਮਰ ਲਾਵੇ ਰੱਬ, ਦੁੱਧ ਨੂੰ ਨਹੀਂ ਮੁੱਚਦੀ ਹੈ
ਜੀ। ਤੇ ਦੁੱਧ 30 ਤੋਂ ਪਲੱਸ, ਬਾਕੀ ਹੱਥੀਂ ਚਵਾਈ ਕਰੇ ਚਾਹੇ ਮਸ਼ੀਨੀ ਕੋਈ, ਹਨਾ?
ਹਾਂਜੀ ਹਾਂ।
ਦੋਨੇ ਟਾਈਪ ਦਾ ਵੈੜ ਦਾ ਥਣ ਲੱਗਿਆ, ਬਸ ਉਹ ਲੇਵਾ ਵਗੈਰਾ ਦੇਖੋ।
ਲੰਬਾਈ ਚੜਾਈ ਵੈੜ ਦੀ ਬਹੁਤ ਚੰਗੀ ਹੈ ਜੀ।
ਤੇ ਬਾਕੀ ਆਪਣਾ ਮੰਨ ਕੇ ਚੱਲ ਜਿਹੜਾ ਕਹਿੰਦੇ ਪਸਲੇ ਵਗੈਰਾ ਦੀਨੇ ਜਮਾ, ਹਨਾ?
ਸਾਰਾ ਕੁਝ, ਨਾ ਹੀ ਓਵਰ ਇਹਦੇ ਵਿੱਚ weight ਹੈ ਜੀ, ਨਾ ਹੀ ਮੰਨ ਕੇ ਚਲੋ ਬਾਹਲੀ ਜ਼ਿਆਦਾ ਲਿੱਸੀ।
ਅੱਛਾ, ਕਹਿੰਦਾ ਬਈ ਦੁੱਧ ਵਾਲਾ ਪੀਸ ਜਮਾ, ਸਾਰੇ ਗੁਣ ਰਲਦੇ ਆ ਇਹਦੇ ਵਿੱਚ।
ਹਾਂਜੀ ਹਾਂ।
ਤੇ ਅੱਗੇ ਬਾਈ ਜੀ 2 ਨੰਬਰ ਤੇ ਆ ਗਈ ਜਿਹੜੀ।
ਇਹ ਵੱਛੀ ਵੀ ਅਜੇ ਸਵੇਰੇ ਸੂਈ ਹੈ ਜੀ।
ਅੱਛਾ।
ਤੇ ਮੰਨ ਕੇ ਚਲੋ ਇਹਦਾ ਸਵੇਰੇ ਆਪਾਂ 8 ਕਿਲੋ ਦੁੱਧ ਮਸ਼ੀਨ ਤੇ ਕੱਢਤਾ ਸੀ ਜੀ। ਪਹਿਲਣ ਸੂਈ ਹੈ, ਚਾਰ ਦੰਦ ਹੈ ਜੀ ਮੂੰਹੋਂ ਇਹ।
ਅੱਛਾ, ਮੂੰਹੋਂ ਚਾਰ ਦੰਦ, ਪਹਿਲਾਂ ਸੂਈ ਆ।
ਹਾਂਜੀ ਹਾਂ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਇਹਨੇ ਵੀ ਮੇਲ ਦਿੱਤਾ ਜੀ।
ਅੱਛਾ, ਇਹਦੇ ਮਗਰ ਵੀ ਆ ਗਿਆ ਬੱਚਾ। ਤੇ 8 ਕਿਲੋ ਦੁੱਧ ਆਪਾਂ ਮਸ਼ੀਨ ਨਾਲ ਸਵੇਰੇ ਚੋਤਾ।
ਹਾਂਜੀ ਹਾਂ, ਮੰਨ ਕੇ ਚਲੋ ਬਸ ਥੋੜਾ ਘਣੀ ਛੱਡਿਆ ਹੋਊ ਜੀ, ਜਮਾਂ ਪ੍ਰੋਪਰ ਖਾਲੀ ਕਰੀ ਹੈ ਜੀ।
ਕਿੰਨਾ ਹਾਈਐਸਟ ਦੁੱਧ ਪਾ ਦੂਗੀ ਇਹ?
ਇਹ ਮੰਨ ਕੇ ਚੱਲੋ ਜੀ 35 ਪਲੱਸ ਦੁੱਧ ਦੇਣ ਦਾ ਹੱਕ ਹੈ ਜੀ, 40 ਦੇ ਕਿਲੋ ਦੇ ਨੀਅਰ ਅਬਾਊਟ ਦੁੱਧ ਦੇਣ ਦਾ ਹੱਕ ਹੈ ਜੀ। ਲੇਵਾ ਦੇਖੋ, ਖੁੱਚਾਂ ਤੋਂ ਵੀ ਗਿੱਠ ਉੱਚਾ ਫਿਰਦਾ।
ਸੋ ਵੀਰੋ, ਲੇਵਾ ਫਿਟਨੈਸ ਆ ਪੂਰਾ ਤੇ 40 ਕਿਲੋ ਦੁੱਧ, ਸੂਈ ਸਵਾਈ, ਜੇਰ ਧਾਰ ਜਮਾ ਕੰਪਲੀਟ ਆ। ਮਗਰ ਆ ਗਿਆ ਤੇ ਬੱਚਾ ਮੇਲ ਕਾਫ, ਹਨਾ?
ਹਾਂਜੀ ਹਾਂ।
ਸੋ ਕੱਦ ਕਾਠ ਬਾਕੀ ਬਾਡੀ ਮਾਤਰ ਵਗੈਰਾ ਦੇਖੋ, ਚੌੜੀ ਚੂੜੀ ਬਹੁਤ ਆ।
ਤੀਜੀ ਚੌਥੀ ਜਨਰੇਸ਼ਨ ਦੀ ਵੱਛੀ ਹੈ ਜੀ, ਜਿਹਦੇ ਫਾਰਮ ਚ ਲਈ ਆ।
ਸੋ ਹਵਾਨੇ ਤੇ ਰਿੰਕਲਸ ਵਗੈਰਾ ਦੇਖੋ, ਸੋਹਣੇ ਸਾਫ ਸੁਥਰੇ, ਕਹਿੰਦਾ ਵਾ ਕੋਈ ਮਾਈਨਸ ਪੁਆਇੰਟ ਤਾਂ ਇਹਦੇ ਵਿੱਚ ਹੈ ਨਹੀਂਗਾ, ਵੱਡੀ ਪਲੀ ਪੁਲੀ ਬਹੁਤ ਆ, ਹਨਾ? ਦੋ ਨੰਬਰ।
ਲੇਵਾ ਦੇਖੋ, ਜਮਾ ਖਾਲੀ ਕਰਿਆ ਵੀ ਫੁੱਟ ਚੌੜਾ ਦੀਂਦਾ।
ਜੀ। ਤੇ ਅੱਗੇ ਬਈ ਐਂਡ ਵਾਲੀ ਵੈੜ ਦੇਖ ਰਹੇ ਤਾਈ ਸੂਈ ਵੀ ਆਪਾਂ, ਹਨਾ?
ਇਹ ਮੰਨ ਕੇ ਚਲੋ ਦੂਸਰਾ ਸੂਆ ਸੂਈ ਹੈ ਜੀ।
ਜੀ।
ਪਲੂਣ ਦਾ ਇਹਦਾ 40 ਕਿਲੋ ਦੁੱਧ ਦਿੱਤਾ ਹੋਇਆ ਜੀ।
ਅੱਛਾ, ਪਲੂਣ ਦਾ ਦੁੱਧ ਦਿੱਤਾ ਹੋਇਆ ਇਹਦਾ 40 ਕਿਲੋ।
ਹਾਂਜੀ ਹਾਂ।
ਤੇ ਜੇਰ ਜੁਰ ਜਮਾ ਡਾਨਾ?
ਜੇਰ ਵਗੈਰਾ ਇਹ ਡਾਣਾ ਆਪਣੇ ਕੋਲੇ ਸੂਈ ਹੈ ਜੀ।
ਜੀ।
ਵੱਛੀ ਨੂੰ ਜਨਮ ਦਿੱਤਾ ਜੀ, ਵਾਈਟ ਵਾਈਟ ਦੇ ਸੀਮਨ ਦੀ ਵੱਛੀ ਨੂੰ ਜਨਮ ਦਿੱਤਾ ਜੀ, ਨਾਂ ਉਹਦਾ ਔਖਾ ਜਿਹਾ ਸੀ, ਮੈਂ ਭੁੱਲ ਗਿਆ।
ਅੱਛਾ, ਵਰਲਡ ਵਾਈਡ ਦੇ ਸੀਮਨ ਜਾਏਗੀ ਮਗਰ ਵੱਛੀ।
ਹਾਂਜੀ ਹਾਂ।
ਤੇ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਇਹ ਮੰਨ ਕੇ ਚੱਲੋ ਜੀ 40 ਪਲੱਸ ਹੀ ਚੱਲੋ ਜੀ, ਹੋ ਸਕਦਾ ਵੀ 45 ਕਿਲੋ ਦੇ ਏਟੇ ਪੇਟੇ ਦੁੱਧ ਚਵਾ।
ਅੱਛਾ, 40 ਕਿਲੋ ਤਾਂ ਮੰਨ ਕੇ ਬੰਦਾ ਪਰਚੇਸ ਕਰ ਲੇ, ਪਰ ਵੈੜ ਦੀ ਬਾਡੀ ਬਣਤਰ, ਬਰੀਡ, ਜਾਤ ਫਾਤ ਸਭ ਕੁਝ।
ਦਾ 40 ਕਿਲੋ ਦੁੱਧ ਦਿੱਤਾ ਜੀ।
ਜੀ, ਤੇ ਇਸ ਵਾਰ 40 ਤੋਂ ਪਲੱਸ ਵਾਲੇ, ਬਾਕੀ ਰੁੱਤ ਬਹੁਤ ਚੰਗੀ ਸੂਈ ਹੈ ਹੁਣ, ਹਨਾ?
ਬਿਲਕੁਲ ਜੀ ਬਿਲਕੁਲ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਬੈੜ ਜਮਾ ਨਜ਼ਾਰੇਦਾਰ, ਫਸਟ ਕਲਾਸ। ਆਪਾਂ ਤੁਹਾਨੂੰ ਬੈੜ ਦਿਖਾਉਂਦੇ ਪਏ ਆ, ਲੱਤ ਘੁਮਾ ਘੁਮਾ ਧਰਦੀ ਹੈਗੀ। ਤੇ ਜਿਹੜੇ ਵੀਰ ਚਾਹੁੰਦੇ ਕਿ 40 ਕਿਲੋ ਤੋਂ ਵੱਧ ਦੁੱਧ ਵਾਲੀ ਬੈੜ ਆਪਾਂ ਲੈਣੀ ਆ, ਸੋ ਆਹ ਤੁਹਾਡਾ ਡ੍ਰੀਮ ਪੂਰਾ ਕਰੂਗੀ। ਫੁੱਲ ਸਾਈਜ਼ ਦੇ ਵਿੱਚ ਆ, ਬਿਊਟੀ ਵਗੈਰਾ, ਜਾਨ ਜਾਤ ਪਾਤ ਪੂਰੀ ਓਕੇ ਹੈਗੀ ਜਮਾ। ਕਹਿਣ ਦਾ ਭਾਵ ਕਿ ਮਿਹਨਤ ਪੁਆਇੰਟ ਤਾਂ ਇਹਦੇ ਵਿੱਚ ਹੈ ਹੀ ਨਹੀਂਗਾ ਜਮਾ।
ਖੁੱਲੀਆਂ ਫਿਰਦੀਆਂ ਆਈਆਂ ਨੇ।
ਸੋ ਵੀਰੋ, ਕਾਫੀ ਨਗ ਤੁਹਾਨੂੰ ਵੈੜਾਂ ਦੇ ਆਪਾਂ ਦਿਖਾ ਚੁੱਕੇ ਆ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 9779121161 ਵੀਰ ਦਾ ਨੰਬਰ ਆ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।